Barnala ਵਿਖੇ ਆਪ ਵੱਲੋਂ ਕੀਤੀ ਗਈ ਰੈਲੀ ਵਿੱਚ ਸੰਬੋਧਨ ਕਰਦਿਆਂ Bhagwant Mann ਨੇ ਸ਼ਰਾਬ ਨਾ ਪੀਣ ਦੀ ਸਹੁੰ ਖਾਧੀ। Bhagwant Mann ਨੇ ਆਪਣੀ ਮਾਤਾ ਨੂੰ ਸਟੇਜ ਤੇ ਬੁਲਾ ਕੇ ਕਿਹਾ ਕਿ ਉਹਨਾਂ ਨੇ 1 ਜਨਵਰੀ ਤੋਂ ਸ਼ਰਾਬ ਛੱਡ ਦਿੱਤੀ ਹੈ ਤੇ ਕਦੇ ਇਸ ਨੂੰ ਹੱਥ ਨਹੀਂ ਲਾਉਣਗੇ, ਕਿਉਂਕਿ ਸ਼ਰਾਬ ਕਾਰਨ ਉਹਨਾਂ ਨੂੰ ਵਿਰੋਧੀ ਅਕਸਰ ਨਿਸ਼ਾਨਾ ਬਣਾਉਂਦੇ ਹਨ। ਇਸ ਮੌਕੇ ਅਰਵਿੰਦ ਕੇਜਰੀਵਾਲ ਨੇ ਵੀ Bhagwant Mann ਦੇ ਇਸ ਕਦਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ Bhagwant Mann ਨੇ ਹਮੇਸ਼ਾ ਲੋਕਾਂ ਦੇ ਹਿੱਤ ਦੀ ਗੱਲ ਕੀਤੀ ਹੈ ਅਤੇ ਇਸ ਕਦਮ ਨੇ ਸਾਰੇ ਲੋਕਾਂ ਦਾ ਦਿਲ ਜਿੱਤਿਆ ਹੈ।
ਮੇਰੇ ਤੇ ਅਕਸਰ ਇਲਜ਼ਾਮ ਲਾਉਂਦੇ ਆ, Bhagwant Mann ਤਾਂ ਸ਼ਰਾਬ ਪੀਂਦਾ, Bhagwant Mann ਤਾਂ ਟੱਲੀ ਰਹਿੰਦਾ ਜੀ ਦਿਨ ਰਾਤ। ਵੀਰੋ, ਮੈਨੂੰ ਬੜਾ ਦੁੱਖ ਹੁੰਦਾ ਸੀ ਯਾਰ, ਇਹ ਕਿਉਂ ਕਰੀ ਜਾਂਦੇ? ਪੁਰਾਣੀਆਂ ਵੀਡੀਓ ਕੱਢ ਕੇ ਬਦਨਾਮ ਕਰਦੇ ਸੀ, ਸੋਸ਼ਲ ਮੀਡੀਆ ਤੇ ਬਦਨਾਮ ਕਰਦੇ ਸੀ। ਮੈਂ ਜਿਹੜੀ ਲਾਈਨ 'ਚ ਸੀ ਕਲਾਕਾਰੀ ਵਾਲੀ ਚ, ਉਸ ਲਾਈਨ 'ਚ ਅਕਸਰ ਇਸ ਤਰ੍ਹਾਂ ਦਾ ਹੁੰਦਾ। ਮੈਂ ਇਹ ਗੱਲ ਤੁਹਾਡੇ ਸਾਹਮਣੇ ਮੰਨਦਾ, ਮੈਂ ਵੀ ਪੀਂਦਾ ਸੀ, ਕਦੇ ਕਦੇ ਪੀ ਲੈਂਦਾ ਸੀ, ਪਰ ਇਹਨਾਂ ਨੇ ਜ਼ਿਆਦਾ ਬਦਨਾਮ ਕਰਤਾ। ਤਾਂ ਮੇਰੀ ਮਾਂ ਇੱਥੇ ਆਈ ਅੱਜ, ਮੇਰੀ ਮਾਂ ਇੱਥੇ ਆ, ਮੇਰੀ ਮਾਂ ਬੈਠੀ ਹੈ। ਇਹ ਮੈਨੂੰ ਕਹਿੰਦੀ, ਵੇ ਪੁੱਤ, ਮੈਂ ਵੀ ਟੈਲੀਵਿਜ਼ਨ ਦੇਖਦੀ ਆ, ਪਿੰਡ ਰਹਿੰਦੀ ਆ, ਕਹਿੰਦੀ ਮੈਂ ਵੀ ਟੈਲੀਵਿਜ਼ਨ ਦੇਖਦੀ ਆ, ਪੁੱਤ ਤੈਨੂੰ ਬਾਹਲਾ ਬਦਨਾਮ ਕਰਦੇ ਨੇ, ਜਿੱਥੇ ਇੰਨਾ ਕੁਝ ਛੱਡਤਾ ਪਰ ਇਹਦਾ ਵੀ ਫਾਹਾ ਵੱਢ। ਮੈਂ ਤੁਹਾਨੂੰ ਅੱਜ ਬਰਨਾਲੇ ਰੈਲੀ ਦੇ ਵਿੱਚ ਸਾਰਿਆਂ ਸਾਹਮਣੇ ਦੱਸਣ ਲੱਗਿਆ, 1 ਜਨਵਰੀ ਤੋਂ ਮੈਂ ਸਦਾ ਲਈ ਸ਼ਰਾਬ ਦਾ ਫਾਹਾ ਵੱਢਤਾ। ਮਿੱਤਰੋ, ਆ ਲਓ, ਮੈਂ ਹੁਣ ਜਾ ਕੇ ਜਾਂਦਾ ਹੋਇਆ ਗੁਰਦੁਆਰਾ ਮਸਤੂਆਣਾ ਸਾਹਿਬ 'ਚ ਮੈਂ ਅਰਦਾਸ ਕਰ ਦੇਣੀ ਹੈ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਂ ਤਾਂ ਸ਼ਾਮ ਵੀ ਨਹੀਂ ਹੋਣ ਦਿੱਤੀ, ਦੁਪਹਿਰ ਤੋਂ ਪਹਿਲਾਂ ਹੀ ਆਉਣ ਲੱਗਿਆ।